ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੰਜਾਬ ਪ੍ਰਦੇਸ਼ ਕਮੇਟੀ ਦੇ ਜਨਰਲ ਸਕੱਤਰ ਬਲਵਿੰਦਰ ਸਿੰਘ ਬਿੱਲਾ ਨੇ ਆਪਣੀ ਹੀ ਪਾਰਟੀ ਦੇ ਕੌਂਸਲਰ ਦੇ ਖਿਲਾਫ ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਕਾਂਗਰਸੀ ਕੌਂਸਲਰ ਤੇ ਕੁਝ ਵਿਅਕਤੀਆਂ ਨਾਲ ਮਿਲ ਕੇ ਉਹਨਾਂ ਦੀ ਇੱਕ ਜਗ੍ਹਾ ਦੇ ਜਾਅਲੀ ਕਾਗਜ਼ਾਤ ਤਿਆਰ ਕਰਵਾਉਣ ਅਤੇ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ਦੇ ਦੋਸ਼ ਲਗਾਏ ਹਨ। ਪੁਲਿਸ ਕਮਿਸ਼ਨਰ ਨੂੰ ਦਰਖਾਸਤ ਦੇਣ ਤੋਂ ਬਾਅਦ ਬਿੱਲਾ ਨੇ ਪੱਤਰਕਾਰਾਂ ਨਾਲ ਗੱਲਬਾਤ ਵੀ ਕੀਤੀ। ਇਸ ਮਾਮਲੇ ਵਿੱਚ ਪੁਲਿਸ ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਲਦੀ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾਵੇਗੀ।
ਮੈਂ ਬਲਵਿੰਦਰ ਸਿੰਘ ਬਿੱਲਾ, ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ।
ਕੀ ਮਸਲਾ ਹੈ ਤੁਹਾਡੀ ਜਾਇਦਾਦ ਦਾ?
ਮਸਲਾ ਇਹ ਹੈ ਵੀ ਮੈਂ ਅਠਾਹਠ ਜਸਪਾਲ ਨਗਰ ਇਹ ਜਾਇਦਾਦ ਸਰਦਾਰ ਪ੍ਰਦੀਪ ਸਿੰਘ ਹੋਣਾ ਕੋਲੋਂ ਤੇਰਾਂ ਲੱਖ ਪਚਾਸੀ ਹਜ਼ਾਰ ਦੀ ਦੋ ਹਜ਼ਾਰ ਨੌਂ ਦੇ ਵਿੱਚ ਖਰੀਦੀ ਸੀ।
ਜੀ।
ਇਸ ਦੀ ਫੁੱਲ ਪੇਮੈਂਟ ਦੀ ਰਸੀਦ ਤੇ ਰਜਿਸਟਰਡ ਵਸੀਅਤ ਤਹਿਸੀਲਦਾਰ ਪੱਖੋਂ ਮੇਰੇ ਨਾਂ ਹੈ। ਇਹ ਜਾਇਦਾਦ ਜਿਹੜੀ ਹੈ, ਇਹ ਬਿਲਡਿੰਗ ਨੂੰ ਮੈਂ ਥੱਲੇ ਆਪਣੀ ਕਾਂਗਰਸ ਪਾਰਟੀ ਦਾ ਦਫ਼ਤਰ ਬਣਾਇਆ ਹੋਇਆ ਹੈ। ਮੌਜੂਦਾ ਕੌਂਸਲਰ ਜਸ- ਜਸਬੀਰ ਸਿੰਘ ਨਿਜ਼ਾਮਪੁਰਾ, ਜੋ ਕਿ ਵਾਰਡ ਨੰਬਰ ਛੱਤੀ ਤੋਂ ਕੌਂਸਲਰ ਹੈ, ਇਹ ਕੌਂਸਲਰ ਪ੍ਰੇਮ ਸਿੰਘ ਦੀ ਲੜਕੀ ਨੂੰ ਸੱਦ ਕੇ ਰਜਿੰਦਰ ਸਿੰਘ ਚੱਕੀਵਾਲਾ, ਪ੍ਰਤਾਪ ਸਿੰਘ, ਮਹਿੰਦਰ ਸਿੰਘ ਤੇ ਸੁਖਰਾਜ ਬਹਾਦਰ ਨੂੰ ਨਾਲ ਲੈ ਕੇ ਇਹਨਾਂ ਨੇ ਇਹ ਨੀਤੀ ਬਣਾਈ ਵੀ ਸ਼ਾਇਦ ਇਸ ਜਗ੍ਹਾ ਦਾ, ਇਸ ਸੰਪਤੀ ਦਾ ਮੁਖਤਾਰਨਾਮਾ ਬਲਵਿੰਦਰ ਸਿੰਘ ਬਿੱਲਾ ਦੇ ਨਾਂ ਪ੍ਰੇਮ ਸਿੰਘ ਨੇ ਕੀਤਾ ਸੀ। ਜਦੋਂ ਪ੍ਰੇਮ ਸਿੰਘ ਖਤਮ ਹੋ ਗਿਆ ਤੇ ਇਹ ਮੁਖਤਾਰਨਾਮਾ ਵੀ ਖਤਮ ਹੋ ਗਿਆ। ਇਹਨਾਂ ਨੇ ਉਸ ਦੀ ਪ੍ਰੇਮ ਸਿੰਘ ਦੀ ਬੱਚੀ ਨੂੰ ਲਾਲਚ ਦਿੰਦਿਆਂ ਹੋਇਆਂ ਚਾਲੀ ਲੱਖ ਰੁਪਏ ਦਾ ਜਸਬੀਰ ਕੌਂਸਲਰ ਨਿਜ਼ਾਮਪੁਰਾ ਨੇ ਉਸ ਨੂੰ ਮੁੰਬਈ ਤੋਂ ਸੱਦਿਆ ਤੇ ਉਸ ਦੇ ਨਾਂ ਹਲਫੀਆ ਬਿਆਨ ਬਿਨਾਂ ਕਿਸੇ ਜਾਂਚ ਪੜਤਾਲ ਤੋਂ ਬਣਾਇਆ, ਜਦ ਕਿ ਜਿਹੜਾ ਕੁਰਸੀਨਾਮਾ ਤਿਆਰ ਹੁੰਦਾ ਹੈ, ਕੌਂਸਲਰ ਕਦੇ ਵੀ ਸੋਚ ਸਮਝ ਤੋਂ ਬਗੈਰ ਉਸ ਤੇ ਸਾਈਨ ਨਹੀਂ ਕਰਦਾ। ਬਕਾਇਦਾ ਕੌਂਸਲਰ ਨੇ ਉਸ ਕੁਰਸੀਨਾਮੇ ਤੇ ਸਾਈਨ ਦੇ ਨਾਲ ਆਪਣੀ ਮੋਹਰ ਵੀ ਲਾਈ। ਮੈਂ ਮੀਡੀਆ ਦੇ ਮਾਧਿਅਮ ਦੇ ਨਾਲ ਪੁਲਿਸ ਕਮਿਸ਼ਨਰ, ਸੀਐਮ ਪੰਜਾਬ, ਹਲਕਾ ਵਿਧਾਇਕ ਸਰਦਾਰ ਗੁਰਜੀਤ ਸਿੰਘ ਔਜਲਾ ਤੇ ਆਪਣੇ ਹਲਕਾ ਵਿਧਾਇਕ ਸਰਦਾਰ ਇੰਦਰਬੀਰ ਸਿੰਘ ਬਲੌਰੀਆ, ਐਮਪੀ ਗੁਰਜੀਤ ਸਿੰਘ ਔਜਲਾ ਜੀ ਨੂੰ ਇਹ ਮੰਗ ਕਰਦਿਆਂ ਹੋਇਆਂ ਕਹਿਣਾ ਹੈ ਵੀ ਇਸ ਜਸਬੀਰ ਸਿੰਘ ਨਿਜ਼ਾਮਪੁਰੀਆ ਨੂੰ ਨੱਥ ਪਾਈ ਜਾਵੇ, ਕਿਉਂਕਿ ਜਦੋਂ ਇਹ ਕੌਂਸਲਰ ਬਣਿਆ ਸੀ, ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਇਹਨਾਂ ਨੇ ਲੋਕਾਂ ਤੇ ਗੋਲੀਆਂ ਚਲਾਈਆਂ ਤੇ ਇਹਨਾਂ ਦੀਆਂ ਪੱਗਾਂ ਵੀ ਲੱਥੀਆਂ।
ਹੁਣ ਜਿਹੜੇ ਪੇਪਰ ਨੇ ਉਹ ਤੁਹਾਡੇ ਨਾਂ ਦੇ ਬੋਲਦੇ ਨੇ ਜਾਂ ਕੀ ਹੈ ਜੀ?
ਇਹ ਇਹ ਕਬਜ਼ਾ ਮੇਰੇ ਕੋਲ ਹੈ, ਬਕਾਇਦਾ ਇੰਤਕਾਲ ਮੇਰੇ ਨਾਂ ਹੈ, ਰਜਿਸਟਰਡ ਵਸੀਅਤ ਮੇਰੇ ਨਾਂ ਹੈ।
ਜਗ੍ਹਾ ਕਬਜ਼ਾ ਤੁਹਾਡੇ ਕੋਲ? ਕੀ ਪਰੇਸ਼ਾਨੀ ਹੁਣ ਕੀ ਆ ਰਹੀ?
ਹੁਣ ਕੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਇਹੋ ਹੀ ਹੈ ਵੀ ਇਹ ਜਾਲੀ ਫਰਦਾਂ, ਮੈਂ ਸੁਣਨ ਦੇ ਵਿੱਚ ਆਇਆ, ਇਹ ਹਲਫੀਆ ਬਿਆਨ ਤੌਰ ਤੇ ਇਹਨਾਂ ਨੇ ਜਾਲੀ ਫਰਦਾਂ ਲਵਾਈਆਂ ਨੇ। ਜਾਲੀ ਫਰਦਾਂ ਲਵਾ ਕੇ ਇਸ ਜਗ੍ਹਾ ਨੂੰ, ਇਸ ਸੰਪਤੀ ਨੂੰ ਮੇਰੇ ਨੇ ਕੌਂਸਲਰ ਤੇ ਰਜਿੰਦਰ ਸਿੰਘ ਚੱਕੀਵਾਲਾ, ਸੁਖਰਾਜ ਬਹਾਦਰ ਤੇ ਪ੍ਰਤਾਪ ਸਿੰਘ ਹੜੱਪ ਕਰਨਾ ਚਾਹੁੰਦਾ ਹੈ। ਪ੍ਰੇਮ ਸਿੰਘ ਦੀ ਲੜਕੀਆਂ ਨੇ ਜਿਹੜਾ ਜਾਲੀ ਹਲਫੀਆ ਨਾ ਹਲਫੀਆ।
ਤੁਸੀਂ ਇਸ ਮਸਲੇ ਨੂੰ ਲੈ ਕੇ ਪ੍ਰਸ਼ਾਸਨ ਦੇ ਅਮ, ਮਿਲੇ
ਦਿੱਤੀ ਦਰਖਾਸਤ ਜੀ?
ਮੈਂ ਅੱਜ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਵੀ ਦੇ ਦਿੱਤੀ ਹੈ, ਕੱਲ ਚੌਂਕੀ ਇੰਚਾਰਜ ਭੁਪਿੰਦਰ ਸਿੰਘ ਉਹਨਾਂ ਨੂੰ ਵੀ ਦਰਖਾਸਤ ਦੇ ਦਿੱਤੀ ਹੈ। ਜਿਹੜੇ ਇਹ ਚਾਰੇ ਬੱਚੇ ਨੇ ਪ੍ਰੇਮ ਸਿੰਘ ਦੇ, ਇਹ 'ਚੋਂ ਦੋ ਬੇਟਿਆਂ ਦੇ ਸਾਈਨ ਮੇਰੀ ਰਜਿਸਟਰਡ ਵਸੀਅਤ ਦੇ ਉੱਪਰ ਨੇ, ਇਹਨਾਂ ਤੇ ਵੀ ਕਾਰਵਾਈ ਦੀ ਮੈਂ ਮੰਗ ਕਰਦਾ।
ਦਵਿੰਦਰ ਬਿੱਲੇ ਨੇ ਇੱਕ ਅ, ਜਿਹੜਾ ਕਹਿ ਰਿਹਾ ਕਿ ਮੇਰੀ ਜ਼ਮੀਨ ਹੜਪਣ ਦੇ ਅ, ਕੋਸ਼ਿਸ਼ ਕੀਤੀ ਜਾ ਰਹੀ, ਕੀ ਮਸਲਾ ਕੀ ਹੈ?
ਕੀ ਇਹ ਮਾਮਲਾ ਹੈ?
ਉਹਦੇ 'ਚ ਬਿੱਲੇ ਦੇ ਆਪਣੀ ਦਰਖਾਸਤ ਦਿੱਤੀ ਹੈ ਵੀ ਮੈਂ ਦੋ ਹਜ਼ਾਰ ਨੌ ਦੇ ਵਿੱਚ ਕੋਈ ਪ੍ਰੇਮ ਸਿੰਘ ਨਾਂ ਦੇ ਬੰਦੇ ਕੋਲੋਂ ਇਹ ਜਾਇਦਾਦ ਖਰੀਦੀ ਸੀਗੀ, ਵੀ ਜਿਹੜੇ ਕੋਈ ਇਹਨਾਂ ਨੇ ਉਹਦਾ ਜਾਅਲੀ ਡਾਕੂਮੈਂਟ ਜਿਹੜਾ ਜਸਬੀਰ ਸਿੰਘ ਨਿਜ਼ਾਮਪੁਰੀ ਵਗੈਰਾ ਨੇ ਕੋਈ ਬਣਾਏ ਆ, ਲੇਕਿਨ ਉਹਦੇ ਸਬੰਧ ਦੇ ਵਿੱਚ ਮੈਂ ਜੇ ਇਹਨਾਂ ਨੂੰ ਕੱਲ੍ਹ ਨੂੰ ਬੁਲਾਇਆ, ਇਹਨਾਂ ਨੂੰ ਵੀ ਆਣ ਕੇ ਆਪਣੇ ਪੱਖ ਪੇਸ਼ ਕਰਨ, ਆਪਣਾ ਪੱਖ ਪੇਸ਼ ਕਰਨ, ਜੋ ਵੀ ਆਪਣੇ ਡਾਕੂਮੈਂਟ ਹੈਗੇ ਆ ਲਿਆ ਕੇ ਦੇਣਗੇ ਦੋਨੇ ਪਾਰਟੀਆਂ। ਮੈਂ ਵੇਖ ਕੇ ਜੋ ਵੀ ਜਿਹਦੇ ਖਿਲਾਫ ਵੀ ਕੋਈ ਵੀ ਕਾਨੂੰਨੀ ਕਾਰਵਾਈ ਬਣਦੀ ਹੋਊਗੀ, ਮੈਂ ਉਹਦੇ ਖਿਲਾਫ ਅਫਸਰਾਂ ਵਾਲਿਆਂ ਨੂੰ ਲਿਖ ਕੇ ਭੇਜ ਦਿਆਂ।